ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭਜੀਤ ਸਿੰਘ Mannat Dil Se channel ਤੋਂ, ਤੇ ਅੱਜ ਸਾਡਾ ਟੌਪਿਕ ਹੈ ਜੋ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਧਰਨਿਆਂ ਤੇ। ਸਾਡੇ ਨਾਲ ਮੌਜੂਦ ਨੇ ਡਾਕਟਰ ਸੁਰਿੰਦਰ ਕੌਰ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਅੱਜ ਜਿਹੜਾ ਆਪਣਾ ਖਾਸ ਟੌਪਿਕ ਆ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਤਰਨਤਾਰਨ ਵਿੱਚ ਜਿਮਨੀ ਚੋਣਾਂ ਦਾ ਮਾਹੌਲ ਆ ਤੇ ਆਏ ਦਿਨ ਹੀ ਇੱਥੇ ਧਰਨੇ ਲੱਗ ਰਹੇ ਆ ਕਿਸਾਨਾਂ ਦੇ, ਕੰਪਿਊਟਰ ਅਧਿਆਪਕਾਂ ਦੇ ਜਾਂ ਹੋਰ ਵੀ ਕਈ ਜਥੇਬੰਦੀਆਂ ਆ ਕੇ ਆਪਣੇ ਧਰਨੇ ਲਾ ਰਹੀਆਂ ਨੇ। ਤੁਸੀਂ ਸਭ ਤੋਂ ਪਹਿਲਾਂ ਦੱਸੋ ਕਿ ਧਰਨਿਆਂ ਤੋਂ ਤੁਸੀਂ ਕੀ ਸਮਝਦੇ ਜੇ, ਕੀ ਹੋਣਾ ਚਾਹੀਦਾ ਧਰਨੇ?
ਧਰਨੇ ਦਾ ਮਤਲਬ ਹੈ ਕਿ ਜਦੋਂ ਆਪਾਂ ਬਚਪਨ ਦੇ ਵਿੱਚ ਅਸੀਂ ਨਾ ਕਿਸੇ, ਮਤਲਬ ਆਪਣੇ ਪੇਰੈਂਟਸ ਕੋਲੋਂ ਕੋਈ ਚੀਜ਼ ਲੈਣੀ ਹੁੰਦੀ ਸੀਗੀ, ਅਸੀਂ ਕੀ ਕਰਦੇ ਸੀਗੇ? ਅਸੀਂ ਸਾਡੇ ਕੇ ਰੋਸ ਜਾਣਾ ਸੀ, ਅਸੀਂ ਰੋਟੀ ਨਹੀਂ ਖਾਂਦੇ ਹੁੰਦੇ ਸੀਗੇ ਵੀ ਸਾਨੂੰ ਉਹ ਚੀਜ਼ ਮਿਲਣੀ ਚਾਹੀਦੀ ਆ। ਤੇ ਫਿਰ ਪੇਰੈਂਟਸ ਕੀ ਕਰਦੇ ਸੀਗੇ, ਉਹਨਾਂ ਨੂੰ ਇੱਕ ਇਨਸਲਟ ਫੀਲ ਹੁੰਦੀ ਸੀ ਵੀ ਇਹ ਮੇਰੇ ਯਾਰਾਂ ਦੋਸਤਾਂ 'ਚ ਜਾਂ ਰਿਸ਼ਤੇਦਾਰਾਂ ਦੇ ਵਿੱਚ ਵੀ ਇਸ ਤਰ੍ਹਾਂ ਕਰਕੇ ਬਿਹੇਵ ਕਰ ਰਹੇ, ਵੀ ਇਹਨੂੰ ਆਪਾਂ ਚੀਜ਼ ਲੈ ਦਿੰਦੇ ਆ ਤਾਂ ਕਿ ਮੇਰੀ ਇਨਸਲਟ ਨਾ ਹੋਵੇ।
ਨਾ ਹੋਵੇ।
ਜਾਂ ਬੱਚਾ ਰੋਟੀ ਨਹੀਂ ਖਾਂਦਾ ਸੀ ਵੀ ਮੈਂ ਆਹ ਚੀਜ਼ ਲੈਣੀ ਹੀ ਲੈਣੀ ਹੈ, ਹਾਲਾਂਕਿ ਉਹਨੂੰ ਸਮਝ ਨਹੀਂ ਹੁੰਦੀ ਸੀਗੀ। ਤੇ ਉਹ ਬੱਚੇ ਨੂੰ ਰੋਟੀ ਖਵਾਉਣ ਦੇ ਲਈ ਵੀ ਪੇਰੈਂਟਸ ਜਿਹੜਾ ਹੁੰਦਾ ਸੀਗਾ ਵੀ ਉਹਨੂੰ ਉਦਾਂ ਹੀ ਟਰੀਟ ਕਰਨਾ ਸ਼ੁਰੂ ਕਰ ਦਿੰਦਾ ਸੀ। ਯਾਨੀ ਕਿ ਬਚਪਨ ਤੋਂ ਹੀ ਸਾਨੂੰ ਆਦਤ ਪਈ ਹੋਈ ਹੈ ਧਰਨਿਆਂ ਦੀ।
ਜੀ ਜੀ
ਠੀਕ ਹੈ ਨਾ? ਉਹ ਸਾਨੂੰ, ਹਾਂ, ਰੋਸ ਪ੍ਰਦਰਸ਼ਨ ਦੀ ਉਹ ਬੱਚੇ ਨੂੰ ਪਈ ਹੋਈ ਆ। ਹੁਣ ਉਸੇ ਧਰਨੇ ਨੂੰ ਲੈ ਕੇ ਆਪਾਂ ਹੁਣ ਅਗਰ ਆਈਏ ਤਾਂ ਵੀ ਜਦੋਂ ਵੀ ਸਾਡੀ ਕੋਈ ਡਿਮਾਂਡ ਹੁੰਦੀ ਆ, ਕੋਈ ਹੱਕ ਹੁੰਦਾ ਵਾ, ਉਹ ਹੱਕ ਅਸੀਂ ਧਰਨੇ ਦੇ ਤੌਰ ਦੇ ਉੱਪਰ ਅਸੀਂ ਪ੍ਰਦਰਸ਼ਨ ਕਰਕੇ, ਲੋਕਾਂ ਦੇ ਵਿੱਚ ਬੈਠ ਕੇ, ਲੋਕਾਂ ਨੂੰ ਦਿਖਾ ਕੇ, ਦਿਖਾਵਾ ਕਰਕੇ ਅਸੀਂ ਫਿਰ ਉਹ ਧਰਨਾ ਜਿਹੜਾ ਹੈਗਾ ਲਗਾਉਂਦੇ ਆ, ਤਾਂ ਕਿ ਜਿਹੜਾ ਪ੍ਰਸ਼ਾਸਨ ਹੈਗਾ ਉਸ ਚੀਜ਼ ਤੇ ਕਾਰਵਾਈ ਕਰਕੇ ਉਹ ਜਲਦੀ ਤੋਂ ਜਲਦੀ ਸਾਡੀ ਡਿਮਾਂਡ ਨੂੰ ਪੂਰਾ ਕਰੇ।
ਕੋਈ ਹੱਕ ਹੁੰਦਾ, ਪੂਰਾ ਕਰ ਸਕੇ।
ਤੇ ਹੁਣ ਆਪਾਂ ਤਰਨਤਾਰਨ ਦੀ ਗੱਲ ਕਰ ਰਹੇ ਹਾਂ। ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਨੇ। ਜਿਮਨੀ ਚੋਣਾਂ ਕਰਕੇ ਸਰਕਾਰਾਂ ਜਿਹੜੀਆਂ ਨੇ ਸਾਡੀਆਂ, ਚਾਹੇ ਬੀਜੇਪੀ ਪਾਰਟੀ ਲੈ ਲਓ, ਚਾਹੇ ਕਾਂਗਰਸ ਪਾਰਟੀ ਲੈ ਲਓ, ਚਾਹੇ ਤੁਸੀਂ ਆਮ ਆਦਮੀ ਪਾਰਟੀ ਲੈ ਲਓ, ਚਾਹੇ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਤਾਂ ਵੱਡੀਆਂ ਵੱਡੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਨੇ ਇਸ ਸਪੋਰਟ ਕਰਨ ਦੇ ਲਈ ਉਹ ਇੱਥੇ ਆ ਰਹੀਆਂ ਨੇ।
ਸਟਾਰ ਸਟਾਰ ਪ੍ਰਚਾਰਕ ਹਰ ਪਾਰਟੀ ਦੇ ਆ ਰਹੇ ਆ, ਉਹਨਾਂ ਨੂੰ ਮੌਕਾ ਵਾ ਹੁਣ।
ਆ ਰਹੇ ਆ। ਇਹਨਾਂ ਨੂੰ, ਲੋਕਾਂ ਨੂੰ, ਧਰਨੇ ਵਾਲਿਆਂ ਨੂੰ ਮੌਕਾ ਮਿਲ ਗਿਆ ਕਿ ਅਸੀਂ ਆਪਣੀਆਂ ਜਿਹੜੀਆਂ ਡਿਮਾਂਡਸ ਹੈਗੀਆਂ, ਮੰਗਾਂ ਹੈਗੀਆਂ, ਉਹ ਅਸੀਂ ਉਹਨਾਂ ਦੇ ਅੱਗੇ ਰੱਖੀਏ। ਤੇ ਉਹਨਾਂ ਦੇ ਅੱਗੇ ਰੱਖਣ ਦੇ ਲਈ ਹੁਣ ਕਿਉਂਕਿ ਉਹ ਆ ਰਹੇ ਆ, ਇਹ ਧਰਨਾ ਲਾ ਕੇ ਅੱਗੇ ਬੈਠ ਜਾਂਦੇ ਆ। ਤੇ ਉਹ ਤੋਂ ਫਿਰ ਇਹ ਜਿਹੜਾ ਹੈਗਾ ਵੀ ਕਹਿੰਦੇ ਕਿ ਸਾਡੀ ਮੰਗ ਨੂੰ ਪੂਰਾ ਕੀਤਾ ਜਾਵੇ।
ਹਾਂਜੀ।
ਤੇ ਸੜਕਾਂ ਤੇ ਟੋਲ ਟੈਕਸ ਵਾਲੇ ਦੇ ਧਰਨੇ ਲਾ ਦਿੰਦੇ ਆ। ਸੜਕਾਂ ਤੇ ਲੱਗਦੇ ਆ, ਰੇਲਵੇ ਸਟੇਸ਼ਨ ਲੱਗਦੇ, ਬੱਸ ਸਟੈਂਡਾਂ ਤੇ ਲੱਗਦੇ ਆ। ਆਵਾਜਾਈ ਜਿਹੜੀ ਹੈਗੀ ਆ ਉਹ ਬਿਲਕੁਲ ਹੀ ਖਤਮ ਹੋ ਜਾਂਦੀ ਆ ਉਸ ਟਾਈਮ ਦੇ ਉੱਪਰ। ਜਿਹੜੇ ਲੋਕ ਕੰਮ ਕਾਜ ਵਾਲੇ ਹੁੰਦੇ ਆ, ਉਹਨਾਂ ਦੁਕਾਨਾਂ ਦੇ ਅੱਗੇ ਧਰਨੇ ਲੱਗਣੇ ਸ਼ੁਰੂ ਹੁੰਦੇ ਆ ਜਦੋਂ, ਉੱਥੋਂ ਲੋਕਾਂ ਦਾ ਕੰਮ ਕਾਜ ਬੰਦ ਹੋ ਜਾਂਦਾ। ਜਿਨ੍ਹਾਂ ਨੇ ਇੰਪੋਰਟੈਂਟ ਮੀਟਿੰਗਸ ਵਗੈਰਾ ਤੇ ਜਾਣਾ ਹੁੰਦਾ, ਉਹ ਨਹੀਂ ਜਾ ਸਕਦੇ।
ਜਾਂ ਕਈ ਲੋਕ ਹਸਪਤਾਲ ਵਗੈਰਾ।
ਤੇ ਹਾਂਜੀ, ਤੇ ਫਿਰ ਉਹਦੇ ਕਰਕੇ ਕੀ ਹੁੰਦਾ ਕਿ ਵੀ ਇਹ ਸਾਰਾ ਕੁਝ ਹੋਣ ਤੇ ਬਾਵਜੂਦ ਵੀ ਉਹ ਸਰਕਾਰ ਕੀ ਕਹਿੰਦੀ ਹੈ ਕਿ ਜੇ ਤੁਸੀਂ ਸਾਡੇ ਕੋਲ ਕੋਈ ਚੀਜ਼ ਨੂੰ ਪੇਸ਼ ਕਰਨਾ ਜਾਂ ਕੋਈ ਮੰਗ ਰੱਖਣੀ ਆ, ਤਾਂ ਤੁਸੀਂ ਕੋਈ ਡਾਕੂਮੈਂਟ ਸਾਡੇ ਅੱਗੇ ਰੱਖੋ, ਕੋਈ ਐਪਲੀਕੇਸ਼ਨ ਰੱਖੋ, ਕੋਈ ਤੁਹਾਡਾ ਸੀਨੀਅਰ ਨੇਤਾ ਜਾਂ ਸੀਨੀਅਰ ਜਿਹੜਾ ਤੁਹਾਡਾ ਹੈਗਾ ਉਹ ਸਾਡੇ ਕੋਲ ਆ ਕੇ ਬੈਠੇ, ਸਾਡੇ ਨਾਲ ਗੱਲਬਾਤ ਕਰੇ।
ਤੇ ਜੇ ਕਹੀਏ ਕਿ ਨਜਾਇਜ਼ ਆਪਾਂ ਮੰਗਾਂ ਹਰ ਮਹੀਨੇ ਜਾਂ ਹਰ ਸਾਲ ਆਪਾਂ ਮੰਗੀ ਜਾਈਏ, ਉਹ ਵੀ ਗਲਤ ਆ। ਹਾਂ, ਜੇਕਰ ਉਹਦੇ ਤੇ ਕੋਈ ਗੱਲ ਹੈ, ਜਿਵੇਂ ਮੰਨ ਲਓ ਕਿ ਆਪਾਂ ਕਹਿੰਦੇ ਕਿ ਜਿਵੇਂ ਇੱਕ ਟੀਚਰਾਂ ਦੀ ਗੱਲ ਕਰਦੇ ਆ, ਟੀਚਰਾਂ ਦੀ ਜੈਨੂਅਨ ਮੰਗ ਇਸ ਟਾਈਮ ਹੈਗੀ ਆ ਕਿ ਅਸੀਂ ਠੇਕੇ ਤੇ ਆ, ਸਾਨੂੰ ਪੱਕਾ ਕੀਤਾ ਜਾਵੇ।
ਜੈਨੂਅਨ ਮੰਗ ਜਿੱਦਾਂ।
ਪਰ ਜੇ ਉਹਦੇ ਲਈ ਇਹ ਕਰਨ ਕਿ ਵੀ ਅਸੀਂ ਵੀ ਆਪਣੇ ਆਪ ਨੂੰ ਅੱਗ ਲਗਾ ਲਾਂਗੇ, ਸੁਸਾਈਡ ਕਰ ਲਾਂਗੇ, ਜਾਂ ਸੜਕਾਂ ਜਾਮ ਕਰ ਦਾਂਗੇ, ਜਾਂ ਫਿਰ ਤੋੜ ਭੰਨ ਕਰਾਂਗੇ, ਤਾਂ ਉਹਦੇ ਨਾਲ ਤਾਂ ਉਹਦਾ ਕੋਈ ਹੱਲ ਹੀ ਨਹੀਂ ਨਿਕਲਦਾ ਗਾ।
ਜਾਂ ਸੜਕਾਂ ਜਾਮ ਕਰ ਬਿਲਕੁਲ, ਜਿੱਦਾਂ ਤੁਸੀਂ ਐਕਸਪਲੇਨ ਕੀਤਾ, ਇਹਦੇ ਹਿਸਾਬ ਨਾਲ ਇਹ ਹੈ ਕਿ ਆਮ ਲੋਕ ਜ਼ਿਆਦਾ ਪ੍ਰਭਾਵਿਤ ਹੁੰਦੇ ਆ। ਤੁਹਾਡੇ ਹਿਸਾਬ ਨਾਲ ਧਰਨੇ ਉਹਨਾਂ ਨੂੰ ਕਿਸ ਜਗ੍ਹਾ ਤੇ ਤੇ ਕਿਸ ਤਰ੍ਹਾਂ ਲਾਉਣੇ ਚਾਹੀਦੇ ਆ?
ਧਰਨੇ ਡੀਸੀ ਆਫਿਸ ਦੇ ਅੱਗੇ ਲਗਾਉਣੇ ਚਾਹੀਦੇ ਆ। ਧਰਨੇ ਉਸ ਤੋਂ ਬਾਅਦ ਜਿਹੜਾ ਡਿਪਾਰਟਮੈਂਟ ਦੇ ਅੱਗੇ ਆਪਾਂ ਸੁਣਵਾਈ ਕਰ ਸਕਦੇ ਆ, ਜਾਂ ਲੈ ਲਓ ਕਿ ਪੋਲੀਟੀਕਲ ਲੀਡਰਸ ਹੋ ਗਏ,
ਉਹਦੇ ਲਈ ਡਿਪਾਰਟਮੈਂਟ ਉਹਦੇ ਵਾਸਤੇ ਜ਼ਿੰਮੇਵਾਰ ਆ
ਉਹਦੇ, ਹਨਾ? ਉਹਦੇ ਅੱਗੇ। ਹੁਣ ਅਗਰ ਕਹਿੰਦੇ ਕਿ ਪੋਲੀਟੀਕਲ ਲੀਡਰਾਂ ਦੇ ਘਿਰਾਓ ਕਰਦੇ ਪਏ ਆ, ਤਾਂ ਫਿਰ ਪੋਲੀਟੀਕਲ ਲੀਡਰ ਦੇ ਤੁਸੀਂ ਕੋਠੇ ਦੇ ਅੱਗੇ ਧਰਨਾ ਲਾ ਲਓ।
ਘਰੇ ਕੋਠੀਆਂ ਅੱਗੇ ਲਾ ਲਓ।
ਹਾਂ, ਤੁਸੀਂ ਸੜਕਾਂ ਤੇ ਧਰਨਾ ਲਗਾਉਂਦੇ ਹੋ ਨਾ, ਉਹ ਇੱਕ ਗਲਤ ਆ। ਠੀਕ ਹੈ, ਉਹਨੂੰ ਤਰਜੀਹ ਅਸੀਂ ਸਾਰੇ ਦੇਣ ਲੱਗ ਜਾਂਦੇ ਆ ਵੀ ਜੇ ਚਾਰ ਬੈਠੇ ਉੱਥੇ ਅੱਠ ਵੀ ਆ ਜਾਂਦੇ। ਕਈ ਲਾਸਟ ਟੂ ਲਾਸਟ ਈਅਰ ਦੀ ਗੱਲ ਆ, ਮੈਂ I think so ਕਿ ਲੁਧਿਆਣੇ ਨਾ ਆਂਗਣਵਾੜੀ ਵਾਲਿਆਂ ਨੇ ਧਰਨੇ ਸ਼ੁਰੂ ਕੀਤੇ ਸੀਗੇ। ਤੇ ਕਾਫੀ ਟਾਈਮ ਸਾਡੀ ਗੱਡੀ ਉੱਥੇ ਫਸੀ ਹੋਈ ਸੀਗੀ ਤੇ ਅਸੀਂ ਇੱਕ ਲੇਡੀ ਨੂੰ ਵੈਸੇ ਹੀ ਪੁੱਛਿਆ ਕਿ ਉਦੋਂ ਮੈਨੂੰ ਵੀ ਨਹੀਂ ਪਤਾ ਸੀ ਵੀ ਧਰਨਾ ਕਾਹਦਾ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਬੀਬੀ, ਗੱਲ ਸੁਣਿਓ।" ਕਹਿੰਦੀ, "ਹਾਂਜੀ, ਦੱਸੋ।" ਮੈਂ ਕਿਹਾ ਵੀ ਬੀਬੀ, ਧਰਨਾ ਕਾਹਦਾ ਲੱਗਿਆ ਹੈ? ਕਹਿੰਦੀ, "ਮੈਨੂੰ ਤਾਂ ਆਪ ਨਹੀਂ ਪਤਾ ਕਿ ਮੈਨੂੰ ਤਾਂ ਸਵੇਰੇ ਕਿਹਾ ਸੀ, ਫਟਾਫਟ ਕੰਮ ਕਰਕੇ ਧਰਨੇ ਤੇ ਤੁਰ ਪਈ।" ਹੁਣ ਮਤਲਬ ਕਿ ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ, ਜਿਹੜੇ ਪਿੱਛੇ ਪਿੱਛੇ ਬੈਠੇ ਕਿ ਧਰਨਾ ਹੈ ਕਾਹਦਾ ਵਾ।
ਉਹ ਪਿੰਡਾਂ ਦੇ ਕਾਮਰੇਡ ਇਕੱਠੇ ਕਰਕੇ ਲੈ ਆਉਂਦੇ ਕਿ ਰੈਲੀ ਤੇ ਜਾਣਾ ਵਾ
ਤੇ ਉਹ ਬਸ, ਹਾਂ, ਤੇ ਉੱਥੇ ਹੁੰਦਾ ਕਿ ਹੁਣ ਜਿਵੇਂ ਕਿਸਾਨ ਯੂਨੀਅਨ ਵਾਲੇ ਆ, ਉਹ ਇੱਕ ਮੌਕਾ ਭਾਲਦੇ ਆ ਕਿ ਵੀ ਭਾਈ ਇੱਥੇ ਧਰਨਾ ਲਾਉਣਾ ਵਾ। ਕਈ ਕਿਸਾਨਾਂ ਨੂੰ ਤਾਂ ਵਿਚਾਰਿਆਂ ਨੂੰ ਇਹ ਵੀ ਨੀ ਮਾਤੜਾਂ ਨੂੰ ਪਤਾ ਹੁੰਦਾ ਕਿ ਧਰਨਾ ਹੈ ਕਾਹਦਾ ਵਾ।
ਇਸ ਚੀਜ਼ ਦਾ।
ਤੇ ਧਰਨੇ ਤਾਂ ਇਹ ਕਿ ਪੰਜਾਬ ਦਾ ਇੱਕ ਜਿਹੜਾ ਹੈਗਾ ਮੌਲਿਕ ਸਿੱਧ ਅਧਿਕਾਰ ਬਣ ਚੁੱਕਿਆ ਵਾ। ਬਟ ਇੱਕ ਚੀਜ਼ ਮੈਂ ਇਹ ਕਹੂੰਗੀ ਕਿ ਸੰਵਿਧਾਨ ਵੱਲੋਂ ਅਸੀਂ ਡੈਮੋਕ੍ਰੈਟਿਕ ਹੈਗੇ ਆ, ਲੋਕਤੰਤਰ ਦੀ ਸਰਕਾਰ ਹੈਗੀ, ਆਪਣਾ ਨੁਮਾਇੰਦਾ ਆਪ ਚੁਣਦੇ ਆ। ਤੇ ਅਸੀਂ ਹੱਕ ਰੱਖਦੇ ਆ ਕਿ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਹੈਗੀਆਂ ਨੇ ਉਹ ਅਸੀਂ ਅੱਗੇ ਰਿਪਰੈਜ਼ੈਂਟ ਕਰੀਏ ਆਪਣੀ ਸਰਕਾਰ ਦੇ, ਕਿ ਜਿਹੜੀ ਸਾਡੀ ਹੁਣ ਦੀ ਸਰਕਾਰ ਆ, ਮੌਜੂਦਾ ਸਰਕਾਰ ਆ। ਪਰ ਜਿਹੜਾ ਸਾਡਾ ਬਿਹੇਵੀਅਰ ਆ ਉਹ ਸਹੀ ਹੋਣਾ ਚਾਹੀਦਾ। ਹਾਂ, ਜੇਕਰ ਤੁਹਾਨੂੰ ਫਿਰ ਵੀ ਇਨਸਾਫ ਨਹੀਂ ਮਿਲਦਾ ਤਾਂ ਤੁਸੀਂ ਕੋਰਟ ਦਾ ਦਰਵਾਜ਼ਾ ਖੜਕਾਓ। ਠੀਕ ਹੈ, ਪਰ ਇਹ ਨਹੀਂ ਚੀਜ਼ ਕਰਨੀ ਚਾਹੀਦੀ ਹੈ ਕਿ ਵੀ ਤੁਸੀਂ ਧਰਨਿਆਂ ਤੇ ਖੜ ਗਏ ਤਾਂ ਪੁਲਿਸ ਡਿਪਾਰਟਮੈਂਟ ਤੁਹਾਡੇ ਤੇ ਕਾਰਵਾਈ ਕਰ ਰਿਹਾ, ਪਰਚੇ ਦਰਜ ਹੋ ਰਹੇ ਆ, ਇਹ ਨਾਲ ਤੁਹਾਡਾ ਜਿਹੜਾ ਫਿਊਚਰ ਹੈਗਾ ਉਹ ਡਿਸਟਰੋਏ ਹੋ ਰਿਹਾ ਵਾ।
ਮਤਲਬ ਮੇਨ ਗੱਲ ਕਹਿਣ ਦੀ ਕਿ ਆਮ ਲੋਕ ਵੀ ਤੁਹਾਡਾ ਸਾਥ ਦੇਣਗੇ ਜੇ ਤੁਸੀਂ ਆਮ ਲੋਕਾਂ ਨੂੰ ਪ੍ਰਭਾਵ ਨਾ ਕਰੋਗੇ। ਉਹਨਾਂ ਤੇ ਬੁਰਾ ਇਫੈਕਟ ਨਹੀਂ ਪਊਗਾ। ਜਿੱਦਾਂ ਕਈ ਐਂਬੂਲੈਂਸ ਆਪਾਂ ਫਸੀਆਂ ਵੇਖ ਲੈਂਦੇ ਆ, ਬੱਚੇ ਸਕੂਲ ਦੇ ਜਾਣ ਡੇ ਉਹ ਵੀ ਫਸੇ ਵੇਖ ਲੈਂਦੇ ਆ, ਤਾਂ ਉਦੋਂ ਉਹਨਾਂ ਦੇ ਮਨ 'ਚ ਵੀ ਨੈਗੇਟਿਵਿਟੀ ਆਉਂਦੀ ਹੈ ਧਰਨੇ ਵਾਲਿਆਂ ਪ੍ਰਤੀ, ਉਹ ਵੀ ਗਾਲਾਂ ਕੱਢਦੇ ਵੀ ਇਹ। ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ, ਇੱਕ ਔਰਤ ਧਰਨੇ ਵਾਲੇ ਬੈਠੇ ਤੇ ਉਹਨਾਂ ਦੇ ਅੱਗੇ ਪਿੱਟਣ ਡਈ, ਲਿਟਰਲੀ ਪਿੱਟਣ ਡਈ ਸੀ ਪੱਟਾਂ ਤੇ ਹੱਥ ਮਾਰ ਮਾਰ ਕੇ। ਤੇ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਸਗੋਂ ਜਿੱਦਾਂ ਮੈਮ ਨੇ ਕਿਹਾ ਕਿ ਜਿਹੜੀ ਅਥਾਰਟੀ ਆ, ਐਮਐਲਏ, ਐਮਪੀ ਆ ਜਾਂ ਕੋਈ ਅਫਸਰ ਆ, ਉਹਦੇ ਘਰ ਅੱਗੇ, ਉਹਦੇ ਦਫ਼ਤਰ ਅੱਗੇ ਧਰਨੇ ਲਾਉਣੇ ਚਾਹੀਦੇ ਆ। ਆਮ ਲੋਕਾਂ ਨੂੰ ਆਪਾਂ ਗੱਲ ਕਰਦੇ ਹਾਂ ਕਿ ਵਾਧੂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਵਾ।
ਧਰਨੇ ਲਾਉਣਾ ਵਾ, ਹਨਾ, ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਕਹਿੰਨੀ ਆ ਕਿ ਵੀ ਸਾਡਾ ਇੱਕ ਅਧਿਕਾਰ ਹੈ ਕਿ ਜਿਸ ਡਿਪਾਰਟਮੈਂਟ ਨੂੰ ਅਸੀਂ ਬਿਲੋਂਗ ਕਰਦੇ ਆ, ਜਿਸ ਡਿਪਾਰਟਮੈਂਟ ਦੀ ਅਸੀਂ ਗੱਲ ਕਰ ਰਹੇ ਆ, ਜੇ ਮੈਂ ਕਹਾਂ ਕਿ ਵੀ ਮੈਂ ਇੱਕ ਟੀਚਰ ਆ ਔਰ ਮੈਨੂੰ ਪੱਕਾ ਨਹੀਂ ਕੀਤਾ ਜਾ ਰਿਹਾ, ਮੇਰੀ ਤਨਖਾਹ ਨਹੀਂ ਵਧਦੀ ਜਾਂ ਕੁਝ ਮੈਨੂੰ ਕੋਈ ਟੀਏ ਡੀਏ ਨਹੀਂ ਮਿਲਦਾ, ਤਾਂ ਮੈਂ ਸਿੱਧਾ ਡੀ ਆਫਿਸ ਜਾਊਂਗੀ। ਬਿਲਕੁਲ। ਠੀਕ ਹੈ, ਜਾਂ ਮੈਂ ਕਹੂੰਗੀ ਕਿ ਵੀ ਮੈਂ ਜਿਸ ਬੋਰਡ ਦੇ ਨਾਲ ਸੰਬੰਧ ਰੱਖਦੀ ਆ, ਮੈਂ ਉਹਨਾਂ ਦੇ ਕੋਲ ਜਾਊਂਗੀ, ਜਾਂ ਮੈਂ ਆਪਣੇ ਸਿੱਖਿਆ ਦੇ ਪੱਖੋਂ ਜਿਹੜੇ ਮੇਰੇ ਮੰਤਰੀ ਹੋਣਗੇ, ਮੈਂ ਉਹਨਾਂ ਕੋਲ ਜਾਊਂਗੀ। ਬਿਲਕੁਲ। ਪਰ ਮੈਂ ਕਹਾਂ ਕਿ ਵੀ ਮੈਂ ਸੜਕ ਤੇ ਖੜ ਕੇ 8-10 ਵੀ ਇਕੱਠੇ ਕਰ ਲਏ, ਜਾਂ ਮੈਂ 50 ਕਰ ਲਏ, ਜਾਂ ਮੈਂ 100 ਕਰ ਲਏ, ਤਾਂ ਉਹ ਤਾਂ ਕੋਈ ਬੈਨੀਫਿਟ ਮੈਨੂੰ ਮਿਲਣਾ ਨਹੀਂਗਾ। ਉਹ ਤਾਂ ਮੈਂ ਕਹੂੰਗੀ I feel insult ਕਿ ਵੀ ਮੇਰੀ ਵੀ ਇਨਸਲਟ ਹੈਗੀ ਇਹਦੇ ਵਿੱਚ, ਤੇ ਮੈਂ ਲੋਕਾਂ ਨੂੰ ਵੀ ਮਤਲਬ ਗੁੰਮਰਾਹ ਕਰ ਰਹੀ ਹਾਂ। ਬਿਲਕੁਲ। ਮੇਰੀ ਪ੍ਰੋਬਲਮ ਹੈਗੀ ਆ, ਮੈਂ ਆਪਣੀ ਮੁਸ਼ਕਲ ਲੈ ਕੇ ਮੈਂ ਸਰਕਾਰ ਤੱਕ ਪਹੁੰਚੂੰਗੀ। ਉੱਥੇ ਅਗਰ ਮੈਨੂੰ ਉਹਦਾ ਕੋਈ ਹੱਲ ਨਹੀਂ ਮਿਲਦਾ, ਤਾਂ ਮੈਂ ਕੋਰਟ ਦਾ ਦਰਵਾਜ਼ਾ ਖੜਕਾਊਂਗੀ ਕਿ ਵੀ ਮੈਨੂੰ ਇੰਨਾ ਟਾਈਮ ਹੋ ਗਿਆ ਵੀ ਮੇਰੀ ਆਹ ਪ੍ਰੋਬਲਮ ਹੈਗੀ, ਹਜੇ ਤੱਕ ਇਸ ਚੀਜ਼ ਦਾ ਹੱਲ ਨਹੀਂ ਨਿਕਲ ਰਿਹਾ। ਬਿਲਕੁਲ। ਪਰ ਜੇ ਮੈਂ ਕਹਾਂ ਕਿ ਵੀ ਮੈਂ ਸੜਕਾਂ ਤੇ ਤੁਰੀ ਫਿਰਾਂ ਜਾਂ ਕੁਝ ਐਦਾਂ ਕਰਾਂ, ਤਾਂ ਉਹ ਤਾਂ ਮੈਂ ਕਹੂੰਗੀ ਕਿ ਵੀ ਇਹ ਤਾਂ ਇੱਕ ਅਨਪੜ੍ਹਤਾ ਵਾਲੀ ਗੱਲ ਆ ਵੀ ਆਪਾਂ ਅਨਪੜ੍ਹ ਵਾਲੇ ਕੰਮ ਕਿਉਂ ਕਰੀਏ? ਬਿਲਕੁਲ। ਜਦ ਸਾਨੂੰ ਸੰਵਿਧਾਨ ਦੇ ਵਿੱਚ ਇਸ ਚੀਜ਼ ਮਿਲੀ ਹੋਈ ਆ ਕਿ ਅਸੀਂ ਆਪਣੇ ਅਧਿਕਾਰਾਂ ਪ੍ਰਤੀ ਲੜ ਸਕਦੇ ਹਾਂ, ਤਾਂ ਫਿਰ ਅਸੀਂ ਅਧਿਕਾਰਾਂ ਪਿੱਛੇ ਲੜੀਏ, ਪਰ ਲੜਨਾ ਅਸੀਂ ਸੜਕਾਂ ਤੇ ਥੋੜਾ ਜਾ ਕੇ ਆ। ਇਹ ਨਾਲ ਤਾਂ ਅਸੀਂ ਆਪਣੇ ਸਿਸਟਮ ਨੂੰ ਆਪ ਹੀ ਖਰਾਬ ਕਰਦੇ ਪਏ, ਤਾਂ ਹੀ ਪੰਜਾਬ ਦਾ ਮਾਹੌਲ ਜਿਹੜਾ ਇਸ ਟਾਈਮ ਦੇ ਉੱਪਰ ਖਰਾਬ ਹੋ ਰਿਹਾ।
ਬਿਲਕੁਲ, ਅੱਜ ਹੁਣ ਵੇਖਿਆ ਜਾਵੇ ਤੇ ਹਰ ਜਗ੍ਹਾ ਤੇ ਜ਼ਿਆਦਾ ਵਾ, ਕਿਉਂਕਿ ਜਦੋਂ ਵੀ ਆਪਾਂ ਆਫਿਸ ਤੋਂ ਛੁੱਟੀ ਹੁੰਦੀ ਆ ਜਾਂ ਆਉਂਦੇ ਆ ਤਾਂ ਆਪਾਂ ਵੇਖਦੇ ਹਾਂ ਕਿ ਸੜਕ ਤੇ ਕਈ ਵਾਰ ਕਈ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹਨਾਂ ਨੇ ਵੀ ਧਰਨੇ ਲਾਏ ਆ ਕਿਸੇ ਨਾ ਕਿਸੇ ਗੱਲੋਂ। ਹੋ ਸਕਦਾ ਵਾ ਵੀ ਉਹਨਾਂ ਦੀ ਕੋਈ ਜੈਨੂਅਨ ਮੰਗ ਹੈ ਜਾਂ ਨਜਾਇਜ਼ ਹੈ ਜਾਂ ਜਾਇਜ਼ ਹੈ, ਪਰ ਫਿਰ ਵੀ ਉਹਦੇ ਕਰਕੇ ਆਮ ਆਦਮੀ ਜਿਹੜੇ ਲੋਕ ਕੰਮ ਆਉਂਦੇ ਆ, ਕੰਮਾਂ ਤੇ ਆਉਂਦੇ ਸਵੇਰੇ ਜਾਂ ਸਕੂਲਾਂ ਨੂੰ ਜਾਂਦੇ ਬੱਚੇ, ਉਹ ਸਾਰੇ ਪ੍ਰਭਾਵਿਤ ਹੋ ਰਹੇ ਆ। ਹੁਣ ਆਪਾਂ ਗੱਲ ਕਰਦੇ ਪ੍ਰਸ਼ਾਸਨ ਦੀ। ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦਾ ਐਕਸ਼ਨ ਮਤਲਬ ਲੈਣੇ ਚਾਹੀਦੇ ਆ, ਕਿਸ ਤਰ੍ਹਾਂ ਦੇ ਜਿਹੜੇ ਧਰਨੇ ਉਹਨਾਂ ਨੂੰ ਜੈਨੂਅਨ ਠਹਿਰਾ ਕੇ ਉਹਦਾ ਐਕਸ਼ਨ ਲੈਣਾ ਚਾਹੀਦਾ, ਜਾਂ ਜਿਹੜੇ ਨਜਾਇਜ਼ ਆ ਉਹਨਾਂ ਸਾਹਮਣੇ ਕਿੱਦਾਂ ਦਾ ਪ੍ਰਸ਼ਾਸਨ ਨੂੰ ਆਪਣਾ ਵਰਤਾਅ
ਦੇਖੋ, ਜਦੋਂ ਧਰਨਾ ਲੱਗਦਾ ਹੈ ਨਾ, ਤੇ ਪਹਿਲਾਂ ਤਾਂ ਮੈਂ ਇਸ ਜਿਹੜਾ ਤੂੰ ਸਵਾਲ ਪੁੱਛਿਆ, ਇਹ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਕਰਨਾ ਚਾਹੁੰਦੀ ਆ ਕਿ ਮੰਨ ਲਓ ਕਿ ਕੋਈ ਬੰਦਾ ਬਿਮਾਰ ਆਪਣੇ ਘਰ ਪਰਿਵਾਰ ਦਾ, ਔਰ ਅਸੀਂ ਫਾਈਨੈਂਸ਼ੀਅਲੀ ਕ੍ਰਾਈਸਿਸ 'ਚ ਹੈਗੇ ਹਾਂ, ਸਾਡੇ ਕੋਲ ਇੰਨੇ ਪੈਸੇ ਹੈ ਨਹੀਂ, ਅਸੀਂ ਜਾਵਾਂਗੇ ਸਰਕਾਰੀ ਹਸਪਤਾਲ ਦੇ ਵਿੱਚ, ਸਿਵਲ ਹਸਪੀਟਲ ਜਾਵਾਂਗੇ। ਔਰ ਸਿਵਲ ਹਸਪੀਟਲ 'ਚ ਦੇਖੋ ਜੀ, ਉੱਥੇ ਤਾਂ ਜੀ ਅੱਜ ਸਟ੍ਰਾਈਕ ਚੱਲਦੀ ਪਈ ਆ, ਹਾਂਜੀ। ਅੱਜ ਡਾਕਟਰ ਦੀ ਹੜਤਾਲ ਆ, ਅੱਜ ਉਹਨਾਂ ਨੇ ਮਰੀਜ਼ ਨੂੰ ਨਹੀਂ ਦੇਖਣਾ, ਉਹ ਮਰੀਜ਼ ਕਿੱਥੇ ਜਾਏਗਾ? ਬਿਲਕੁਲ। ਧਰਨੇ ਕਰਕੇ, ਇੱਕ ਮੁਸ਼ਕਲ ਕਰਕੇ ਉਸ ਮਰੀਜ਼ ਦੀ ਪ੍ਰੋਬਲਮ ਆ ਰਹੀ ਹੈ। ਇਹ ਇੱਕ ਦੀ ਨਹੀਂ ਹੈਗੀ, 50 ਦੀ ਵੀ ਹੋ ਸਕਦੀ ਹੈ, 100 ਦੀ ਵੀ ਹੋ ਸਕਦੀ ਹੈ। ਅਗਰ ਕੋਰਟ ਦਾ ਕੋਈ ਮੈਟਰ ਹੈਗਾ ਔਰ ਵਿਚਾਰਾ ਇੰਨੀ ਦੂਰੋਂ ਕੋਰਟ ਦੇ ਵਿੱਚ ਜਾ ਰਿਹਾ, ਸ਼ਾਇਦ ਉਹਦੀ ਪੇਸ਼ੀ ਆ ਜਾਂ ਕੁਝ ਵੀ ਹੈਗਾ ਵਾ, ਉੱਥੇ ਜਾ ਕੇ ਨਜ਼ਰ ਆਉਂਦਾ ਜੀ ਅੱਜ ਵਕੀਲ ਸਾਹਿਬ ਦੀ ਜੀ ਹੜਤਾਲ ਚੱਲਦੀ ਪਈ ਆ, ਅੱਜ ਵਕੀਲਾਂ ਨੇ ਕਿਸੇ ਨੇ ਕੋਰਟ ਦੇ ਵਿੱਚ ਨਹੀਂ ਜਾਣਾ। ਉਹਨੇ ਪੂਰੀ ਦਿਹਾੜੀ ਪੱਟੀ, ਉਹ ਉੱਥੇ ਤੱਕ ਪਹੁੰਚਿਆ ਔਰ ਉੱਥੇ ਜਾ ਕੇ ਉਹਨੂੰ ਕੀ ਪਤਾ ਲੱਗਦਾ ਕਿ ਅੱਜ ਜੀ ਹੜਤਾਲ ਚੱਲਦੀ ਪਈ ਆ। ਫਿਰ ਅਗਰ ਬੈਂਕਾਂ ਦੀ ਗੱਲ ਕੀਤੀ ਜਾਵੇ ਤਾਂ ਨੈਸ਼ਨਲਾਈਜ਼ਡ ਜਿੰਨੇ ਵੀ ਬੈਂਕ ਹੈਗੇ, ਉਹਨਾਂ ਦੇ ਵਿੱਚ ਕੰਮ ਚੱਲਦੇ ਆ। ਹੁਣ ਇੱਕ ਕਿਸਾਨ ਜਿਹੜਾ ਹੈਗਾ ਵਾ, ਉਹ ਆਪਣਾ ਸਾਰਾ ਕਾਰੋਬਾਰ ਛੱਡ ਕੇ, ਸਾਰਾ ਕੰਮਕਾਜ ਛੱਡ ਕੇ ਬੈਂਕ ਜਾਂਦਾ ਕਿ ਅੱਜ ਮੈਂ ਬੈਂਕ ਜਾ ਕੇ ਆਪਣਾ ਕੰਮ ਕਰਾ ਕੇ ਆਉਣਾ। ਉੱਥੇ ਜਾ ਕੇ ਪਤਾ ਲੱਗਦਾ ਜੀ ਅੱਜ ਤਾਂ ਜੀ ਬੈਂਕਾਂ ਦੀ ਹੜਤਾਲ ਚੱਲਦੀ ਪਈ ਹੈ, ਕਿਉਂਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਹਨਾ।
ਅਗਰ ਜੇ ਆਪਾਂ ਪੁਲਿਸ ਡਿਪਾਰਟਮੈਂਟ ਦੀ ਗੱਲ ਕਰੀਏ ਤਾਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਕੀ ਹੈਗਾ ਕਿ ਕਿਸੇ ਨੇ ਕੋਈ ਦਰਖਾਸਤ ਲਿਖਾਣੀ ਹੈ, ਕਿਸੇ ਨਾਲ ਕੁਛ ਇੱਦਾਂ ਦੀ ਕੋਈ ਗੱਲ ਹੋ ਚੁੱਕੀ ਆ ਵੀ ਨਵੀਂ ਹੋ ਗਈ, ਉੱਥੇ ਜਾਓ ਤਾਂ ਪਹਿਲੀ ਤਾਂ ਗੱਲ ਇਹ ਹੁੰਦੀ ਆ ਕਿ ਉੱਥੇ ਨਾ ਤਾਂ ਤੁਹਾਨੂੰ ਮੁਨਸ਼ੀ ਮਿਲੂਗਾ, ਨਾ ਤੁਹਾਨੂੰ ਆਈਓ ਮਿਲੂਗਾ, ਨਾ ਤੁਹਾਨੂੰ ਪੁਲਿਸ ਡਿਪਾਰਟਮੈਂਟ ਦਾ ਕੋਈ ਬੰਦਾ ਮਿਲੂਗਾ। ਜੇ ਮਿਲ ਵੀ ਜਾਂਦਾ ਤਾਂ ਉੱਥੇ ਉਹਦਾ ਬਿਹੇਵੀਅਰ ਕੀ ਹੁੰਦਾ, ਯਾਰ ਬਹਿ ਜਾ, ਤੈਨੂੰ ਮੈਂ ਦੱਸਦਾ ਹੁਣੇ, ਹਨਾ। ਫਿਰ ਜਾ ਕਰਨਗੇ, ਤੇਰੀ ਦਰਖਾਸਤ ਨਹੀਂ ਇਹ, ਤੂੰ ਐਸਐਸਪੀ ਆਫਿਸ ਚਲ ਜਾ। ਮਤਲਬ ਉਹਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਜਦੋਂ ਇਹ ਚੀਜ਼ਾਂ ਹੁੰਦੀਆਂ ਨਾ, ਫਿਰ ਇਹ ਧਰਨਿਆਂ ਦਾ ਰੂਪ ਲੈਣਾ ਸ਼ੁਰੂ ਕਰ ਦਿੰਦੀਆਂ ਨੇ, ਹਨਾ। ਤਾਂ ਧਰਨਿਆਂ ਦੇ ਰੂਪ ਨੂੰ ਬਚਾਉਣ ਦੇ ਲਈ ਸਭ ਤੋਂ ਪਹਿਲਾਂ ਚੀਜ਼ ਹੈਗੀ ਆ ਕਿ ਵੀ ਆਪਾਂ ਬਚਾ ਕਿਵੇਂ ਸਕਦੇ ਆ ਕਿ ਹਸਪੀਟਲ ਜਾ ਰਹੇ ਆ, ਉੱਥੇ ਇਹ ਚੀਜ਼ ਨਹੀਂ ਹੋਣੀ ਚਾਹੀਦੀ ਗੀ, ਕਿ ਇਹ ਚੀਜ਼ਾਂ ਰੁਕਣੀਆਂ ਚਾਹੀਦੀਆਂ ਨੇ। ਕਿ
ਜਾਂ ਇਹਨਾਂ ਚੀਜ਼ਾਂ ਦਾ ਜਿੱਦਾਂ ਮੰਨ ਲਓ ਡਾਕਟਰ ਸਾਰੇ ਹੜਤਾਲ ਤੇ, ਤੇ ਕੁਛ ਨਾ ਕੁਛ ਅਲਟਰਨੇਟ ਰੱਖਣਾ ਕਿ ਐਮਰਜੈਂਸੀ ਡਾਕਟਰ ਕੋਈ ਹੋਵੇ ਜਿਹੜਾ ਵੇਖ ਲੇ, ਬਾਕੀ ਚਲੋ ਜਿੰਨੇ ਹੜਤਾਲ ਤੇ ਉਹ ਤਾਂ ਚਲੋ ਹੈਗੇ ਹੀ ਆ।
ਰੱਖਣਾ ਚਾਹੀਦਾ। ਨਹੀਂ, ਸੇਮ ਡੇ ਹੜਤਾਲ ਵਾਲੇ ਦਿਨ ਦੀ ਵੀ ਤਾਂ ਸੈਲਰੀ ਉਹ ਲੈ ਰਹੇ ਆ ਨਾ ਉੱਥੇ ਬੈਠਾ, ਮਹੀਨੇ ਦੀ ਸੈਲਰੀ ਤੁਹਾਨੂੰ ਮਿਲਦੀ ਪਈ ਆ ਨਾ। ਪਰ ਉਹਦੇ ਨਾਲ ਕੀ ਆ ਕਿ ਜਿਹੜਾ ਪੀੜਤ ਆ ਉਹ ਤਾਂ ਪਰੇਸ਼ਾਨ ਹੋ ਰਿਹਾ ਨਾ। ਹੁਣ ਪ੍ਰਸ਼ਾਸਨ ਦਾ ਕੀ ਇਹਦੇ ਵਿੱਚ ਬਣਦਾ? ਪ੍ਰਸ਼ਾਸਨ ਜਿਹੜਾ ਹੈ ਉਹ ਕੀ ਕਰਦਾ ਕਿ ਪੁਲਿਸ ਨੂੰ ਬੁਲਾਏਗਾ, ਧਰਨਾ ਦਿੱਤਾ ਹੋਇਆ ਪੁਲਿਸ ਨੂੰ ਬੁਲਾਏਗਾ, ਪੁਲਿਸ ਲਾਠੀ ਚਾਰਜ ਕਰੇਗੀ, ਜਾਂ ਕਈ ਜਿਹੜੇ ਮੇਨ ਮੇਨ ਬੰਦੇ ਅਹੁਦੇਦਾਰ ਹੈਗੇ ਉਹਨਾਂ ਤੇ ਪਰਚੇ ਕੀਤੇ ਜਾਣਗੇ ਤਾਂ ਕਿ ਉਹ ਕੋਰਟ ਕਚਹਿਰੀ ਵਿੱਚ ਘੁੰਮਦੇ ਰਹਿਣਗੇ, ਹਨਾ। ਉਹਦੇ ਨਾਲ ਕੀ ਹੋਏਗਾ, ਉਹ ਲੋਕ ਉਹਨਾਂ ਦੇ ਅਗੇਨਸਟ ਹੋਰ ਹੋ ਜਾਣਗੇ। ਇਹਨਾਂ ਨਾਲੋਂ ਬੈਟਰ ਕੀ ਹੈਗਾ ਕਿ ਵੀ ਜਿਹੜਾ ਧਰਨੇ ਵਾਲਿਆਂ ਦਾ ਕੋਈ ਸੀਨੀਅਰ ਪਰਸਨ ਹੈਗਾ ਉਹਨੂੰ ਮਿਲਣ, ਉਹਨੂੰ ਮਿਲ ਕੇ ਉਹਦੇ ਨਾਲ ਬੈਠ ਕੇ ਵਿਚਾਰ ਚਰਚਾ ਕਰਨ, ਉਹਨੂੰ ਡਿਪਾਰਟਮੈਂਟ ਵਿੱਚ ਆਪਣੇ ਚ ਬੁਲਾਉਣ, ਉੱਥੇ ਬੈਠ ਕੇ ਗੱਲਬਾਤ ਕਰਨ। ਉਹਦੇ ਵਿੱਚੋਂ ਜੇ ਉਹਦੀਆਂ ਮੰਗਾਂ ਜਿਹੜੀਆਂ ਨੇ ਉਹ ਮੰਨਣਯੋਗ ਹੈਗੀਆਂ ਨੇ ਤਾਂ ਉਹਨਾਂ ਤੇ ਗੱਲਬਾਤ ਕੀਤੀ ਜਾਵੇ, ਜੇ ਮੰਨਣਯੋਗ ਨਹੀਂ ਹੈਗੀਆਂ ਤਾਂ ਫਿਰ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ।
ਜਾਂ ਫਿਰ ਉਹਨਾਂ ਨੂੰ ਟਾਈਮ ਦਿੱਤਾ ਜਾਵੇ ਵੀ ਆਹ ਸਾਡੇ ਹੱਥ 'ਚ ਨਹੀਂ ਆ, ਇਹਨੂੰ
ਹਾਂ, ਤੇ ਉਹਨਾਂ ਤੇ ਸਮਾਂ ਲੱਗੇਗਾ। ਪਰ ਜੇ ਕਹੀਏ ਕਿ ਵੀ ਹਰ ਇੱਕ ਮੰਗ ਵੀ ਜਿਹੜੀ ਹੈ ਉਹ ਪੂਰੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਦੇਖੋ ਹੁਣ ਜੇ ਅਸੀਂ ਕਹੀਏ ਸਰਕਾਰੀ ਦੀਆਂ ਇਹ ਹੈਗੀਆਂ ਤਾਂ ਫਿਰ ਪ੍ਰਾਈਵੇਟ ਫਰਮਸ ਜਿਹੜੀਆਂ ਜੇ ਕੰਮ ਕਰਦੇ ਨੇ, ਪ੍ਰਾਈਵੇਟ ਵਿਚਾਰੇ ਬੈਠੇ ਹੋਏ ਨੇ, ਉਹਨਾਂ ਦੀਆਂ ਫਿਰ ਕੌਣ ਕਰੇਗਾ ਮੰਗਾਂ ਦਾ? ਬਿਲਕੁਲ। ਇਹੀ ਹੋਣਾ ਚਾਹੀਦਾ। ਇਹ ਢੰਗ ਗਲਤ ਨੇ ਜਿਨ੍ਹਾਂ ਕਰਕੇ ਸਾਰਾ ਸਿਸਟਮ ਜਿਹੜਾ ਹੈਗਾ ਇਸ ਟਾਈਮ ਦੇ ਉੱਪਰ ਉਥਲ-ਪੁਥਲ ਚੁੱਕਿਆ ਵਾ।
ਇਹ ਜੀ ਸੀ ਸਾਡਾ ਅੱਜ ਦਾ ਟੌਪਿਕ ਧਰਨੇ, ਤੇ ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਇੱਦਾਂ ਸਾਡੇ ਨਾਲ ਜੁੜੇ ਰਹੋ, ਹੋਰ ਵੀ ਇੰਟਰਸਟਿੰਗ ਟੌਪਿਕ ਤੁਹਾਡੇ ਲਈ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।